ਬੰਦ ਕਰ ਬੰਦ ਕਰ ਦੋ ਮੜਿਆ ਬੰਦ ਕਰ ਦੋ ਮੜਿਆ ਨਾ ਮਦਦ ਕਰ ਬੰਦ ਕਰ ਦੋ ਕੀ ਹੁੰਦਾ ਹੈ ਤੁਸੀਂ ਸਾਡੀ ਤੇਰੀਆਂ ਭੈਣਾਂ ਦੇ ਛੁੱਟੂੜਦੇ ਉਹਨੇ ਬੰਦ ਕਾ ਕਮਾਰ ਕਰਾਖੀ ਆਇਆ ਫਟ ਗਿਆ ਨਾ ਤੂੰ ਕਰਾ ਦਰ ਨਾ ਆਇਆ ਹੱਥ ਕਿਹੜੇ ਪਤਾ ਨਹੀਂ ਕਿਸੇ ਆਪਣੇ ਕੋਲ ਨਹੀਂ ਤੂੰ 15 15 ਸੱਤਿਆ ਤੇਰਾ ਸਾਲ ਨੇ ਤਿਆਰ ਆਣ ਦੇਉ ਦੋ ਹੋਰ ਕੁਛ ਤੇ ਆਰੋ ਇੱਜ਼ਤ ਕਰੀਏ ਕਿੰਨਾ ਭਰਦਾ 12 ਬਰਾ ਸਾਲ ਦੀ ਤੇ ਇਹੋ ਕੰਮ ਕਰ ਰਿਹਾ ਬਰਾ ਸਾਲ ਦੀ ਤੇ ਭਈ ਲੋਕ ਨਾ ਆਣ ਦੇਉ ਦੋ ਕੋਈ ਦਿੱਕਤ ਨਹੀਂ ਇੱਥੇ ਰਸਤਾ ਖਾਲੀ ਕਰੋ ਆਹ ਚਲੋ ਨਾਲੇ ਪੰਜਾਬ ਦਾ ਮਸਲਾ ਮੈਂ ਖਾਲੀ ਕੋਸਰ ਸਰ ਮੁਰਦਾਪਾਛਾ ਨੂਲੀ ਨੂੰ ਜਨਵਾਇ ਹੋਣ ਨੂਲੀ ਚ ਬਿਹਾਰ ਚ ਜਾ ਕੇ ਕਿਹਾ ਪੰਜਾਬ ਤੋਂ ਆ ਕੇ ਲੈ ਕੇ ਆ ਫਿਰ ਬਿਹਾਰ ਪਿੰਡ ਦਾ ਪੰਜਾਬੀ ਆ ਉਹ ਵੇਖਦੇ ਹੋ ਤਾਂ ਕੰਮ ਕੀ ਜੜੀ ਉਹਨੂੰ ਦੇਖਦੇ ਨੰ ਕੰਮ ਕੀ ਜੜੀ ਇਹ ਲੜਕੀ ਇਹ ਲੜਕੀ ਨਹੀਂ ਨੇ ਮੈਂ ਆ ਬੀਬੀ ਦੇਖਦੇ ਪੰਜਾਬ ਦਾ ਆ ਬਦਦਰ ਦਿਓ ਪਾਸਾ ਦੇਤਾ ਤੋ ਰਾਮਾ ਹੋ ਰਹੀ ਹੈ ਕਾਮੇ ਵਿੱਚ ਜੀਰਾ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਆ ਉਹ ਗੁਰੂ ਤੱਕ ਨੂੰ ਪਹੁੰਚੀ ਆਪ ਦਾ ਜੁੜਾ ਹਮ ਸੇਵਾ ਕਰਦੇ ਆਪ ਨੂੰ ਹੀ ਬੋਲਣਾ ਆ اتر اتر اپایا پنجابی بولے ہن یار بولے گا اپ کے ਆਪਾਂ ਦੇ ਮਾਫੀ ਮੰਗਦੇ ਮੇਰੇ ਬਾਦਰੀ ਆਪਾਂ ਨੂੰ ਲੋੜ ਆਉਂਦੀ ਹੈ ਕਿ ਤੇਣੀ ਸਭ ਦੀ ਰਾਜੀ ਹੈ ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ ਇਹਨਾਂ ਦਾ ਹੱਕ ਬਣਦਾ ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਸਕਦੇ ਤਾਂ ਪਰ ਉਹ ਤਾਂ ਕਹਿ ਰਹੇ ਕਿ ਅਸੀਂ ਆਪਣੀ ਉੱਪਰ ਜਾ ਕੇ ਨਾ ਇੱਥੇ ਲਾ ਲੋ ਉਹ ਨਹੀਂ ਲਾ ਸਕਦੇ ਭਾਈ ਕਿਉਂਕਿ ਅਧਿਕਾਰ ਹੈ ਸਭ ਕੋ ਧਰਨਾ ਲਾ ਸਕਦਾ ਜੀ ਆਪ ਹਮੇਸ਼ਾ ਹਰੇਕ ਦੇ ਨਾਲ ਖੜਦਾ ਹੈ ਪੰਜਾਬ ਪੰਜਾਬ ਹਰੇਕ ਦੇ ਨਾਲ ਖੜਦਾ ਪੰਜਾਬੀ ਵੀ ਹਰੇਕ ਦੇ ਨਾਲ ਖੜਦਾ ਹੈ ਆ ਸਾਡਾ ਮੰਨਿਆ ਜਦੋਂ ਸਾਡਾ ਰੋਜ਼ਗਾਰ ਖਤਮ ਹੋਇਆ ਇਹਨਾਂ ਕਰਕੇ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹ ਹੋਣਾ ਹੈ ਪਰ ਜਿਹੜੀ ਗੱਲ ਗਲਤ ਹੈ ਉਹਦੇ ਪਿੱਛੇ ਕੋਈ ਕਿਸੇ ਦਾ ਜਵਾਬ ਦੇ ਨਹੀਂ ਮੈਂ ਕਹਿ ਰਹੀ ਹਾਂ ਭਈ ਇਹ ਜਦੋਂ 12 ਸਾਲ ਦੀ ਧੀ ਨੂੰ ਕਿਸੇ ਬੰਦੇ 40 ਸਾਲ ਦਾ ਵਿਆਹ ਦਿੰਦੇ ਨੇ ਉਹ ਤਾਂ ਬਲਦ ਕਰ ਨਹੀਂ ਹੁੰਦਾ ਇਹ ਗੱਲ ਹੈ ਉਹ ਤਾਂ ਬਲਦ ਕਰ ਹੀ ਹੁੰਦਾ ਅੱਜ ਕਹਿ ਰਹੇ ਸਾਡੀ ਧੀ ਨੂੰ ਬਲਦ ਕਰ ਕੀਤਾ ਸਾਡੇ ਜਦੋਂ 4 ਸਾਲ ਦੇ ਬੱਚੇ ਮਸੂਮ ਦਾ ਬਲਦ ਕਰਾ ਸੀ ਉਦੋਂ ਆਤਮਾ ਮੌਕੇ ਤੇ ਪਹੁੰਚਿਆ ਸੀ ਹਾਂਜੀ ਤੇ ਇਹ ਰਾਤ ਆਏ ਸੀ ਜਿਹੜੇ ਲੜਕੇ ਦਾ ਨਾਮ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖਵਾ ਅਸੀਂ ਕੱਲ ਨੂੰ ਲਿਖਾਵਾਂਗੇ ਹਾਂਜੀ ਇਹ ਜਿਹੜਾ ਅਸੀਂ ਇਹ ਡੈੱਡ ਬੋਡੀ ਉਹਨੂੰ ਕਾਸਟਮਰ ਲਈ ਸਪਲਸ ਹਸਪਤਲ ਭੇਜਤਾ ਹੈ ਅੱਛਾ ਉਹਨਾਂ ਅਸੀਂ ਜਿਹੜੇ ਫਰੈਂਸਿਕ ਲੈਬ ਸਾਰਾ ਕੁਝ ਚੈੱਕ ਕਰ ਲਿਆ ਹੁਣ ਇਧਰ ਆਓ ਆਪਣੇ ਬਿਆਨ ਲਿਖਾਓ ਦਾ ਸਟੇਟਮੈਂਟ ਪਰ ਉਹ ਸਵੇਰੇ ਕਹਿੰਦੇ ਸਹੀ ਸਵੇਰੇ ਵੀ ਨਹੀਂ ਦਾ ਕੀ ਹੈਗਾ ਪੂਰਾ ਮਾਮਲਾ ਕੀ ਹੈਗਾ ਹੁਣ ਤੱਕ ਸਭ ਯਾਰ ਸਟੇਟਮੈਂਟ ਦੇਣ ਲਈ ਕਰਦੇ ਕਰਦੇ ਸਰ ਉਹ ਕਹਿੰਦੇ ਬੰਦਾ ਵੀ ਆ ਦੋ ਮਿੰਟ ਬੰਦਾ